ਇਹ ਸਭ ਕੁਝ ਸਮਝ ਤੋਂ ਪਰੇ ਹੈ ਕਿ ਸਿੱਖ ਦੀ ਮਾਨਸਿਕਤਾ ਕਿਵੇਂ ਇਜਾਜ਼ਤ ਦੇ ਦਿੰਦੀ ਹੈ ਕਿ ਸਿੱਖ ਆਪਣੇ ਬੱਚੀ ਜਾਂ ਬੱਚੇ ਦਾ ਵਿਆਹ ਆਨੰਦ ਕਾਰਜ, ਜੋ ਕਿ ਇਸ ਜਹਾਨ ਦਾ ਸਭ ਤੋਂ ਪਵਿੱਤਰ ਰਿਸ਼ਤਾ ਹੈ, ਇਸ ਰਿਸ਼ਤੇ ਦੀ ਸ਼ੁਰੂਆਤ ਕਰੇ ਔਰ ਇਸ ਤਰ੍ਹਾਂ ਦੇ ਚਮਕੀਲੇ ਭੜਕੀਲੇ ਬਸਤਰ, ਇਸ ਤਰ੍ਹਾਂ ਦੇ ਲਹਿੰਗੇ ਇਤਿਆਦਿਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਸਤਿਗੁਰਾਂ ਨੂੰ ਸਿੱਖ ਆਪ ਮੱਥਾ ਵੀ ਨਾ ਟੇਕ ਸਕੇ। ਸ਼ੁਕਰ ਕਰੋ ਕਿ ਅਸੀਂ ਇੰਨੇ ਸਮਰੱਥ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਸਤਿਗੁਰਾਂ ਨੂੰ ਆਪ ਨਮਸਕਾਰ ਕਰ ਸਕਦੇ ਹਾਂ। ਸਾਡੇ ਹੱਡ ਪੈਰ ਚੰਗੇ ਨੇ, ਸਾਡੇ ਅੰਗ ਪ੍ਰਤੰਗ ਚੰਗੇ ਨੇ ਕਿ ਮਹਾਰਾਜ ਨੂੰ ਨਮਸਕਾਰ ਕਰ ਸਕਦੇ ਹਾਂ। ਜਿਹੜੇ ਘਰਾਂ ਵਿੱਚ ਬੈਠੇ ਨੇ, ਕਥਾ ਸੁਣ ਰਹੇ ਨੇ ਬਜ਼ੁਰਗ, ਜਿਹੜੇ ਗੁਰੂ ਘਰੇ ਨਹੀਂ ਚੱਲ ਕੇ ਜਾ ਸਕਦੇ, ਵੀਲ ਚੇਅਰਾਂ 'ਤੇ ਬੈਠੇ ਹੋਏ, ਹੌਸਪੀਟਲਾਂ 'ਚ ਬੈਠੇ ਨੇ, ਆਪ ਮਹਾਰਾਜ ਨੂੰ ਨਮਸਕਾਰ ਨਹੀਂ ਕਰ ਸਕਦੇ, ਉਹਨਾਂ ਨੂੰ ਪੁੱਛ ਕੇ ਦੇਖੋ ਭਲਾ ਇਹ ਦੁੱਖ ਕਿੰਨਾ ਵੱਡਾ ਹੈ। ਸ਼ੌਂਕ ਹੀ ਹੈ ਨਾ ਸਾਡੇ ਮਨ ਵਿੱਚ, ਹੋਰ ਫਿਰ ਕੀ ਹੋਵੇਗਾ। ਸਿੱਖ ਦੀ ਮਰਜ਼ਾਦਾ ਇਹ ਹੈ ਕਿ ਜਿਸ ਦਿਨ ਸਿੱਖ ਦਾ ਵਿਆਹ ਆਨੰਦ ਕਾਰਜ ਹੋਵੇ, ਸਿੱਖ ਬੱਚੀ ਜਾਂ ਸਿੱਖ ਬੱਚਾ ਅੰਮ੍ਰਿਤ ਵੇਲੇ ਉੱਠੇ, ਵੱਡੀ ਪ੍ਰਭਾਤ, ਆਪ ਸਣੇ ਕੇਸੀ ਇਸ਼ਨਾਨ ਕਰੇ, ਪੰਜ ਬਾਣੀਆਂ ਦਾ ਜਾਪ ਕਰੇ, ਬੇਨਤੀ ਕਰੇ, ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ, ਇਹ ਗ੍ਰਸਤ ਮਾਰਗ ਬਹੁਤ ਉੱਚਾ ਸੁੱਚਾ ਹੈ ਤੇ ਬੜਾ ਕਠਨ ਮਾਰਗ ਹੈ। ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਇਹ ਕੁਟੰਬ ਦੇ ਵਿੱਚ ਕਦੇ ਖੁਸ਼ੀਆਂ, ਕਦੇ ਗਮੀਆਂ, ਕਦੇ ਪਾਉਣਾ, ਕਦੇ ਖੋਣਾ, ਕਦੇ ਹਾਸੇ, ਕਦੇ ਰੋਣੇ, ਬੜਾ ਕੁਛ ਹੈ। ਸਤਿਗੁਰੂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਹਰਖ ਸੋਗ ਵਿੱਚ, ਖੁਸ਼ੀ ਗਮੀ ਵਿੱਚ ਮੈਂ ਤੇਰਾ ਚਿੰਤਨ ਕਰਦਾ ਰਹਾਂ। ਸਤਿਗੁਰੂ ਮੇਰੇ ਘਰੇ ਅੰਸ ਬੰਸ ਹੋਵੇ, ਖਾਨਦਾਨ ਹੋਵੇ, ਮੈਂ ਤੇਰੇ ਚਰਨਾਂ ਤੋਂ ਸਦਕੇ ਕਰਾਂ। ਭਾਈ ਸੁਬੇਗ ਸਿੰਘ ਜੀ ਨੇ ਜ਼ਕਰੀਏ ਨੂੰ ਆਖਿਆ ਸੀਗਾ, ਕਿਉਂਕਿ ਜ਼ਕਰੀਆ ਕਹਿੰਦਾ ਸੀਗਾ ਕਿ ਤੂੰ ਮਰਨਾ ਤੇ ਮਰ ਜਾ, ਸ਼ਹੀਦ ਹੋਣਾ ਤੇ ਹੋ ਜਾ, ਆਪਣਾ ਪੁੱਤ ਬਚਾ ਲਾ, ਸ਼ਾਹਬਾਜ਼ ਸਿੰਘ ਬਚਾ ਲਾ। ਤੇ ਭਾਈ ਸੁਬੇਗ ਸਿੰਘ ਜੀ ਨੇ ਕਿਹਾ ਸੀ, ਹਮ ਕਾਰਨ ਗੁਰ ਕੁਲ ਹੈ ਗਵਾਈ, ਹਮ ਕੁਲ ਰਾਖੈ ਕੌਣ ਵਡਾਈ। ਕਿ ਸਾਡੇ ਵਾਸਤੇ ਗੁਰੂ ਨੇ ਕੁੱਲ ਗਵਾਈ ਹੈ, ਗੁਰੂ ਸਰਬੰਸਦਾਨੀ ਹੈ, ਤੇ ਅਸੀਂ ਪਰਿਵਾਰ ਬਚਾਉਂਦੇ ਫਿਰੀਏ, ਸਾਡੇ ਗ੍ਰਸਤੀ ਹੋਣ ਦਾ ਕੀ ਫਾਇਦਾ ਜੇ ਅਸੀਂ ਆਪਣੇ ਪੁੱਤ ਗੁਰੂ ਗਰੀਬ ਨਵਾਜ ਮਹਾਰਾਜ ਤੋਂ ਕੁਰਬਾਨ ਨਹੀਂ ਕਰ ਸਕਦੇ। ਤੂੰ ਮੈਨੂੰ ਵੀ ਸ਼ਹੀਦ ਕਰ ਤੇ ਮੇਰੇ ਪੁੱਤ ਨੂੰ ਵੀ ਸ਼ਹੀਦ ਕਰ। ਸਿੱਖ ਜੇ ਗ੍ਰਸਤ ਮਾਰਗ ਵਿੱਚ ਪ੍ਰਵੇਸ਼ ਕਰਦਾ ਤੇ ਪੰਥ ਦੇ ਵਾਧੇ ਲਈ ਪ੍ਰਵੇਸ਼ ਕਰਦਾ ਕਿ ਸਤਿਗੁਰੂ ਤੇਰੇ ਪੰਥ ਵਿੱਚ ਵਾਧਾ ਹੋਵੇ ਤੇ ਮੈਂ ਇਸ ਗੱਲ ਦਾ ਸਬੱਬ ਬਣਾ ਕਿ ਮੈਂ ਇੱਕ ਐਸੀ ਧੀ ਐਸਾ ਪੁੱਤਰ, ਐਸਾ ਭੁਜੰਗੀ ਤੇ ਭੁਜੰਗਣ ਪੈਦਾ ਕਰਾਂ ਜੋ ਤੇਰੇ ਘਰ ਦਰ ਦੀ ਮਾਨ ਮਰਜ਼ਾਦਾ ਦੇ ਤਤਪਰ ਰਹੇ, ਤੇਰੀ ਸਦਕੇ ਆਪਣੀ ਜਾਨ ਕੁਰਬਾਨ ਕਰ ਦਵੇ, ਮੇਰਾ ਇਹ ਖੂਨ ਔਰ ਮੇਰਾ ਇਹ ਸ਼ੀਰ, ਮੇਰਾ ਇਹ ਦੁੱਧ ਸਫਲ ਹੋ ਜਾਵੇ। ਕੀ ਸਿੱਖ ਐਸ਼ ਪ੍ਰਸਤੀ ਲਈ ਵਿਕਾਰੀ ਹੋ ਕੇ ਗ੍ਰਸਤ ਮਾਰਗ ਵਿੱਚ ਪ੍ਰਵੇਸ਼ ਕਰਦਾ? ਫੇਰ ਤਾਂ ਐਸੇ ਗ੍ਰਸਤ ਨਾਲੋਂ ਤੇ ਫੇਰ ਤਾਂ ਸਾਧ ਸੰਗਤ ਜੀ ਤਿਆਗੀ ਹੀ ਚੰਗਾ ਹੈ। ਮਹਾਰਾਜ ਨੇ ਆਖਿਆ, ਪੁੱਤਰ ਕਲੱਤਰ ਗ੍ਰਸਤ ਕੇ ਫਾਸਾ। ਪੁੱਤਰ ਅਤੇ ਕਲੱਤਰ ਘਰ ਵਾਲੀ ਇਹ ਗ੍ਰਸਤ ਕੇ ਫਾਸਾ ਫਾਹੀ ਹੈ, ਫਾਂਸੀ ਦਾ ਰੱਸਾ ਹੈ। ਕਿਉਂ ਰੱਸਾ ਹੈ? ਹੋਣ ਨਾ ਪਾਈਐ ਰਾਮ ਕੇ ਦਾਸਾ। ਜੇ ਰਾਮ ਕੇ ਦਾਸ ਪਰਮੇਸ਼ਰ ਦੇ ਭਗਤ ਨਹੀਂ ਨਾ ਬਣੇ, ਫਿਰ ਇਹ ਪੁੱਤਰ ਗ੍ਰਸਤ ਕਾ ਫਾਸਾ ਬਣ ਗਿਆ। ਜਦੋਂ ਕਿ ਗ੍ਰਸਤ ਸਭ ਤੋਂ ਪਵਿੱਤਰ ਹੈ, ਸਗਲ ਧਰਮ ਮਹਿ ਗ੍ਰਸਤ ਪ੍ਰਧਾਨ ਹੈ, ਬ੍ਰਹਮ ਗਿਆਨੀ ਧੰਨ ਧੰਨ ਭਾਈ ਗੁਰਦਾਸ ਜੀ ਸਾਹਿਬ ਜੀ ਨੇ ਆਖਿਆ। ਕਿਉਂਕਿ ਦੁਨੀਆ ਦਾ ਕੋਈ ਐਸਾ ਰਿਸ਼ਤਾ ਨਹੀਂ, ਭਾਵੇਂ ਮਾਂ ਪਿਓ ਦਾ ਰਿਸ਼ਤਾ ਬਹੁਤ ਪਵਿੱਤਰ ਆ, ਭੈਣ ਭਰਾ ਦਾ ਰਿਸ਼ਤਾ ਬਹੁਤ ਪਵਿੱਤਰ ਆ, ਪਰ ਦੁਨੀਆ ਤੇ ਕੋਈ ਐਸਾ ਰਿਸ਼ਤਾ ਨਹੀਂ ਜਿਸ ਦੀ ਪ੍ਰਾਰੰਭਤਾ, ਜਿਸ ਦੀ ਸ਼ੁਰੂਆਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਠੀਕ ਸਨਮੁਖ ਹੁੰਦੀ ਹੋਵੇ। ਜਿਸ ਰਿਸ਼ਤੇ ਦੀ ਪਵਿੱਤਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਹਾਲ ਹੋਈ ਹੋਵੇ, ਉਸ ਰਿਸ਼ਤੇ ਨੂੰ ਕੋਈ ਅਪਵਿੱਤਰ ਕਿਵੇਂ ਕਰ ਸਕਦਾ? ਤਾਂ ਕਰਕੇ ਸਿੱਖ ਅੰਮ੍ਰਿਤ ਵੇਲੇ ਉੱਠੇ ਆਪ ਇਸ਼ਨਾਨ ਕਰੇ, ਬੱਚੀ ਅੰਮ੍ਰਿਤ ਵੇਲੇ ਉੱਠੇ ਆਪ ਇਸ਼ਨਾਨ ਕਰੇ, ਖੁਦ ਤਿਆਰੀ ਕਰ ਲਵੇ, ਦਸਤਾਰ ਸਜਾ ਲਵੇ ਤੇ ਸੁਤੇ ਸਿੱਧ ਬੜੇ ਸਹਿਜ ਬੜੇ ਧੀਰਜ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਆਪ ਆਵੇ। ਜੇ ਸਾਡੇ ਸਰੀਰ ਤੇ ਬਸਤਰ ਹੀ ਇਸ ਤਰ੍ਹਾਂ ਦੇ ਹਨ, ਸਾਡਾ ਪਹਿਰਾਵਾ ਹੀ ਇਸ ਤਰ੍ਹਾਂ ਦਾ ਹੈ ਕਿ ਅਸੀਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਨੂੰ ਨਮਸਕਾਰ ਹੀ ਨਾ ਕਰ ਸਕੀਏ, ਡੰਡੌਤ ਹੀ ਨਾ ਕਰ ਸਕੀਏ, ਤੇ ਐਸੇ ਬਸਤਰਾਂ ਤੋਂ ਕੀ ਲੈਣਾ ਹੈ ਭਲਾ ਭਾਈ? ਮਹਾਰਾਜ ਨੇ ਬਾਣੀ ਵਿੱਚ ਆਖਿਆ, ਧਣੀ ਵਿਹੂਣਾ ਪਾਠ ਪਟੰਬਰ ਪਾਹੀ ਸੇਤੀ ਜਾਲੇ। ਧਣੀ ਮਾਲਕ ਨੂੰ ਕਹਿੰਦੇ ਨੇ, ਪਰਮਾਤਮਾ ਨੂੰ ਕਹਿੰਦੇ ਨੇ। ਧਣੀ ਤੋਂ ਵਿਹੂਣਾ, ਮਾਲਕ ਤੋਂ ਵਿਹੂਣਾ, ਪਾਟ ਪਟੰਬਰ, ਪਸ਼ਮੀਨੇ ਕੇ ਰੇਸ਼ਮ ਆਦਿਕ ਦੇ ਮਹਿੰਗੇ ਤੋਂ ਮਹਿੰਗੇ ਬਸਤਰ, ਪਾਹੀ ਸੇਤੀ ਜਾਲੇ। ਪਾਹੀ ਅੱਗ ਨੂੰ ਕਹਿੰਦੇ ਨੇ ਭਾਈ, ਭੱਠ ਪੈਣ ਐਸੇ ਬਸਤਰ, ਮਤਲਬ ਕੋਈ ਲਾਭ ਨਹੀਂ ਐਸੇ ਬਸਤਰਾਂ ਦਾ ਕਿ ਜਿਹੜੇ ਬਸਤਰ ਪਹਿਰ ਕੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਨੂੰ ਨਮਸਕਾਰ ਹੀ ਨਾ ਕਰ ਸਕੀਏ ਅਸੀਂ। ਮਹਾਰਾਜ ਦੀ ਬਾਣੀ ਹੈ। ਵੈਸੇ ਤਾਂ ਹੁਣ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਤੋਂ ਬਕਾਇਦਾ ਵਿਸ਼ੇਸ਼ ਕਰਕੇ hukamnama ਗੁਰਮਤਾ ਵੀ ਜਾਰੀ ਹੋਇਆ।
ਊਂ ਤਾਂ ਸਿੱਖ ਬੱਚੀਆਂ ਨੂੰ ਇਹ hukamnama ਜਾਰੀ ਕਰਨ ਦੀ ਜ਼ਰੂਰਤ ਹੀ ਨਹੀਂ ਸੀਗੀ, ਕਿਉਂਕਿ ਸਿੱਖ ਬੱਚੀਆਂ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਦੀਆਂ ਲਾਡਲੀਆਂ ਧੀਆਂ ਕਾਕੀਆਂ ਨੂੰ ਪਤਾ ਹੈ ਕਿ ਅਸੀਂ ਐਸੇ ਬਸਤਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਾ ਕੇ ਨਹੀਂ ਜਾਣੇ ਹਨ ਕਿ ਸਾਡੇ ਕੋਲੋਂ ਨਮਸਕਾਰ ਹੀ ਨਾ ਹੋਵੇ, ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਨੂੰ ਪਰਕਰਮਾ ਹੀ ਨਾ ਹੋਵੇ। ਉਹਨਾਂ ਨੂੰ ਪਤਾ ਹੈ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਵਾਸਤੇ hukamnama ਵੀ ਜਾਰੀ ਹੋਇਆ ਕਿ ਸਿੱਖ ਬੱਚੀਆਂ ਵਿਆਹ ਆਨੰਦ ਕਾਰਜ ਦੇ ਵੇਲੇ ਬਹਿੰਗੇ ਲਹਿੰਗੇ ਇਤਿਆਦਿਕ ਨਾ ਸਜਾਉਣ, ਸਾਦ ਮਰਾਦਾ ਜਿਹਾ ਬਸਤਰ ਭਾਈ ਰੱਖ ਗਰੀਬੀ ਵੇਸ ਮਹਾਰਾਜ ਨੇ ਆਖਿਆ। ਤਾਂ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਮਹਾਰਾਜ ਦੇ ਸ਼ਰੀਕ ਬਣ ਕੇ ਆ ਜਿਹੜੇ ਕੁਰਸੀਆਂ ਇਤਿਆਦਿਕ ਡਾਹੁੰਦੇ ਨੇ ਅਨਭੋਲ, ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰਾਂ ਦੇ ਪਾਸੋਂ ਜਾ ਕੇ ਆਪ ਮਾਫੀ ਮੰਗੋ। ਐਸੇ ਐਸੇ ਗੁਰਮੁਖ ਲੋਕ ਦੇਖੇ ਕਿੰਨੀ ਮਰਜ਼ਾਦਾ ਵਿੱਚ ਵਿਆਹ ਆਨੰਦ ਕਾਰਜ ਰਚਾਉਂਦੇ, ਦੇਸ਼ ਵਿੱਚ ਵੀ ਵਿਦੇਸ਼ ਵਿੱਚ ਵੀ। ਆਏ ਗਏ ਗੁਰਮੁਖਾਂ ਦੀ ਆਪ ਸੇਵਾ ਕਰਨੀ, ਜੇ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲੈਣੀ ਤੇ ਅਖੰਡ ਹਾਜ਼ਰੀ ਭਰਨੀ, ਆਪ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਜਾਣਾ, ਮਰਜ਼ਾਦਾ ਦੇ ਸਹਿਤ ਵਿਆਹ ਆਨੰਦ ਕਾਰਜ ਰਚਾਉਣਾ, ਸਾਰੀ ਸੰਗਤ ਮਾਈ ਭਾਈ ਰਿਸ਼ਤੇਦਾਰ ਸਾਕ ਸੰਬੰਧੀ ਸਭ ਨੂੰ ਆਪ ਪ੍ਰਸ਼ਾਦਾ ਛਕਾਉਣਾ ਪੰਗਤ ਵਿੱਚ ਬਿਠਾ ਕੇ। ਮਹਾਰਾਜ ਦੀ ਹਜ਼ੂਰੀ ਵਿੱਚ ਤੇ ਕੁਰਸੀਆਂ ਤੇ ਬਹਿਣਾ ਨਹੀਂ, ਪ੍ਰਸ਼ਾਦਾ ਵੀ ਕੁਰਸੀਆਂ ਤੇ ਨਹੀਂ ਛਕਾਉਣਾ, ਪੰਗਤ ਵਿੱਚ ਪਹਿਲਾਂ ਨਾਮ ਜਪਣਾ, ਪਰਮਾਤਮਾ ਦਾ ਸ਼ੁਕਰ ਕਰਨਾ ਜਿਹਨੇ ਰੋਟੀ ਰੋਜ਼ੀ ਦਿੱਤੀ ਹੈ, ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ, ਹੱਥ ਧਵਾਉਣੇ, ਅਰਦਾਸ ਕਰਨੀ, ਸਤਿਗੁਰੂ ਤੇਰਾ ਸ਼ੁਕਰ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ ਕਹਿ ਕੇ ਸ਼ੁਕਰ ਕਰਨਾ। ਇੰਨੀ ਮਰਜ਼ਾਦਾ ਦੇ ਸਹਿਤ ਆਨੰਦ ਕਾਰਜ। ਫਿਰ ਉਹਨਾਂ ਦੇ ਘਰੇ ਗੁਰਮੁਖ ਰੂਹਾਂ ਆਉਂਦੀਆਂ, ਨਾਮ ਜਪਣ ਵਾਲੇ ਆਉਂਦੇ, ਭਾਉ ਭਗਤੀ ਬੰਦਗੀ ਵਾਲੇ ਆਉਂਦੇ ਨੇ। ਤੇ ਜੇ ਅਸੀਂ ਸ਼ੁਰੂਆਤੀ ਦੌਰ ਵਿੱਚ ਹੀ ਮਹਾਰਾਜ ਦੀ ਮਰਜ਼ਾਦਾ ਵੱਲ ਧਿਆਨ ਨਹੀਂ ਦੇਣਾ ਤੇ ਝੂਠੀਆਂ ਦਲੀਲਾਂ ਦੇਣੀਆਂ ਨੇ, ਤੇ ਉਹਦਾ ਫਿਰ ਅਖੀਰ ਕੀ ਹੋਵੇਗਾ, ਇਹਦਾ ਆਪਾਂ ਅਨੁਮਾਨ ਲਗਾ ਸਕਦੇ ਹਾਂ। ਜੋ ਬੀਜ ਹੈ ਨਾ, ਫਲ ਵੀ ਉਹੀ ਉਤਪੰਨ ਹੋਣਾ ਨਾ ਭਾਈ। ਤਾਂ ਕਰਕੇ ਸਾਡੇ ਮਨ ਵਿੱਚ ਜਿਹੜਾ ਮਰਜ਼ੀ ਖਿਆਲ ਆਵੇ, ਮਨ ਦੇ ਅਨੁਸਾਰ ਹੀ ਨਹੀਂ ਹੋਣਾ ਭਾਈ, ਮਹਾਰਾਜ ਜੀ ਦੇ ਅਨੁਸਾਰ ਹੀ ਹੋਣਾ। ਮਨ ਕੀ ਮਤ ਤਿਆਗਹੁ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਮਨ ਕੀ ਮਤ ਤਿਆਗਹੁ ਹਰ ਜਨ, ਏਹਾ ਬਾਤ ਕਠੈਨੀ। ਇਹ ਦੋ ਪੰਕਤੀਆਂ ਆਉਂਦੀਆਂ ਨੇ। ਇਹ ਬਾਤ ਤਾਂ ਕਠਨ ਹੈ, ਪਰ ਮਨ ਦੀ ਮਤ ਨੂੰ ਤਿਆਗਣਾ ਹੀ ਤੇ ਗੁਰਮੁਖ ਹੋਣਾ ਹੈ ਨਾ ਭਾਈ। ਅੱਜ ਦਾ ਮੁੱਖ ਵਾਕ ਹੈ ਰਾਜ ਰੂਪ ਝੂਠਾ ਦਿਨ ਚਾਰ। ਇਹ ਰਾਜ ਭਾਗ ਮਤਲਬ ਮਾਇਆ ਦੀ ਸ਼ੋਭਾ ਪ੍ਰਭਤਾ ਤੇ ਰੂਪ ਜਵਾਨੀ ਇਤਿਆਦਿਕ ਚਾਰ ਦਿਨ ਦੀ ਖੇਡ ਹੈ। ਇਸ ਵਹਾਅ ਨੂੰ ਰੋਕਣਾ, ਸਹਿਜ ਵਿੱਚ ਰਹਿਣਾ, ਰਾਜ ਭਾਗ ਮਾਇਆ ਦੇ ਪ੍ਰਾਪਤੀ ਤੇ ਵੀ ਧੀਰਜ ਵਿੱਚ ਰਹਿਣਾ, ਤੇ ਜਵਾਨੀ ਵਿੱਚ ਵੀ ਧੀਰਜ ਵਿੱਚ ਰਹਿਣਾ, ਸ਼ੁਕਰ ਕਰਨਾ, ਨਮਰਤਾ ਵਿੱਚ ਰਹਿਣਾ, ਆਪਣਾ ਆਪ ਨਾ ਵਿਖਾਉਣਾ, ਐਸ਼ ਪ੍ਰਸਤੀ ਦੇ ਸਮਰੱਥ ਹੋਣਾ, ਫਿਰ ਵੀ ਸਾਦਗੀ ਵਿੱਚ ਰਹਿਣਾ, ਇਹਦੇ ਨਾਲ ਸਾਡਾ ਅਧਿਆਤਮਿਕ ਤੇ ਆਤਮਿਕ ਵਿਕਾਸ ਹੁੰਦਾ। ਮਹਾਰਾਜ ਕਹਿੰਦੇ ਨਾਮ ਮਿਲਿਆ ਚਾਨਣ ਅੰਧਿਆਰ। ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਮਿਲ ਜਾਂਦਾ, ਉਹਨਾਂ ਨੂੰ ਚਾਨਣ ਹੋ ਜਾਂਦਾ, ਰੋਸ਼ਨੀ ਹੋ ਜਾਂਦੀ, ਮਤਲਬ ਪ੍ਰਕਾਸ਼ ਹੋ ਜਾਂਦਾ, ਗੁਰਮਤਿ ਦੀ ਸੋਝੀ ਹੋ ਜਾਂਦੀ ਹੈ। ਉਹ ਮਹਾਰਾਜ ਦੀ ਗੁਰਮਤਿ ਵਿੱਚ ਰਹਿੰਦੇ ਨੇ। ਇਹ ਸਤਿਗੁਰਾਂ ਨੇ ਅੱਜ ਅੰਮ੍ਰਿਤ ਵੇਲੇ।